ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ BBMB ਦੇ ਨਾਲ ਜੁੜੀ ਹੋਈ ਹੈ। ਭਾਖੜਾ ਡੈਮ ਦੇ ਵਿੱਚੋਂ ਅੱਜ 26,000 ਕਿਊਸਿਕ ਦੇ ਲਗਭਗ ਪਾਣੀ ਛੱਡਿਆ ਜਾਣਾ ਹੈ, ਜਿਸ ਨੂੰ ਲੈ ਕੇ ਇੱਕ ਪਾਸੇ ਪਾਣੀ ਛੱਡਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਵੀ ਕਰਵਾਈਆਂ ਜਾ ਰਹੀਆਂ ਨੇ। ਖਾਸ ਕਰਕੇ ਅਨਾਉਂਸਮੈਂਟਾਂ ਦੇ ਵਿੱਚ ਇਹ ਸੰਕੇਤ ਦਿੱਤੇ ਜਾ ਰਹੇ ਨੇ ਕਿ ਜਿਹੜੇ ਲੋਕ ਜਾਂ ਜਿਹੜੇ ਪਿੰਡ ਸਤਲੁਜ ਦਰਿਆ ਦੇ ਕੰਢੇ ਨੇ, ਉਹ ਲੋਕ ਦਰਿਆ ਵੱਲ ਨਾ ਜਾਣ ਤੇ ਉਹਨਾਂ ਨੂੰ ਸੰਚੇਤ ਕੀਤਾ ਗਿਆ ਹੈ ਕਿ ਪਾਣੀ ਦਾ ਜਿਹੜਾ ਪੱਧਰ ਹੈ ਉਹ ਵਧੇਗਾ। ਕਈ ਵਾਰ ਗਰਮੀ ਦੇ ਦੌਰ ਦੇ ਵਿੱਚ ਬੱਚੇ ਜਾਂ ਲੋਕ ਨਹਿਰ ਦੇ ਵਿੱਚ ਨਹਾਉਣ ਚਲੇ ਜਾਂਦੇ ਨੇ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਅਨਾਉਂਸਮੈਂਟਾਂ ਦੇ ਵਿੱਚ ਕਿਹਾ ਗਿਆ ਤੇ ਸੁਚੇਤ ਰਹਿਣ ਦੀ ਲੋੜ ਵੀ ਹੈ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਪੌਂਗ ਡੈਮ ਦੀ, ਤਾਂ ਪੌਂਗ ਡੈਮ ਦੇ ਵਿੱਚ ਇਸ ਵਾਰ ਜਿਹੜਾ ਪਾਣੀ ਦਾ ਪੱਧਰ ਹੈ ਉਹ ਵਧਿਆ ਹੈ, ਕਿਉਂਕਿ ਗਲੇਸ਼ੀਅਰ ਪਿਘਲ ਰਹੇ ਨੇ ਤੇ ਗਰਮੀ ਹੈ ਜੋ ਉਹ ਲਗਾਤਾਰ ਜਾਰੀ ਹੈ, ਜਿਸ ਨੂੰ ਲੈ ਕੇ ਇਹ ਜਿਹੜਾ ਹੁਣ ਇਹ ਪਾਣੀ ਛੱਡਿਆ ਜਾ ਰਿਹਾ, ਕਿਉਂਕਿ ਹੇਠਲੇ ਇਲਾਕਿਆਂ ਦੇ ਵਿੱਚ ਭਾਵੇਂ ਪੰਜਾਬ ਹੈ, ਭਾਵੇਂ ਹਰਿਆਣਾ ਹੈ, ਭਾਵੇਂ ਰਾਜਸਥਾਨ ਹੈ, ਉੱਥੇ ਪਾਣੀ ਦੀ ਮੰਗ ਵਧੀ ਹੈ, ਕਿਉਂਕਿ ਇੱਕ ਪਾਸੇ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਗਈ ਹੈ, ਦੂਜੇ ਪਾਸੇ ਜੋ ਗਰਮੀ ਦਾ ਦੌਰ ਹੈ ਉਹ ਲਗਾਤਾਰ ਜਾਰੀ ਹੈ, ਜਿਸ ਨੂੰ ਮੁੱਖ ਰੱਖਦਿਆਂ ਇਹ ਪਾਣੀ ਵੀ ਛੱਡਿਆ ਗਿਆ। ਤੇ ਦੂਜਾ ਕਾਰਨ ਇਹ ਵੀ ਹੈ ਕਿ ਪੌਂਗ ਡੈਮ ਦੇ ਵਿੱਚ ਜਿਹੜਾ ਹੁਣ ਪਾਣੀ ਦਾ ਪੱਧਰ ਹੈ ਉਹ ਬਹੁਤ ਜ਼ਿਆਦਾ ਵਧਣਾ ਸ਼ੁਰੂ ਹੋ ਗਿਆ, ਕਿਉਂਕਿ ਗਰਮੀ ਕਰਕੇ ਜਿਹੜੇ ਗਲੇਸ਼ੀਅਰ ਨੇ ਉਹ ਪਿਘਲ ਰਹੇ ਨੇ। ਜੇਕਰ ਰਿਪੋਰਟਾਂ ਦੇ ਉੱਤੇ ਝਾਤ ਮਾਰੀ ਜਾਵੇ ਤਾਂ ਪਿਛਲੇ 60 ਸਾਲਾਂ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਇਹ ਡੈਮ ਹੈ ਉਸ ਨੂੰ ਖੋਲ੍ਹਿਆ ਜਾ ਰਿਹਾ, ਉਸ ਵਿੱਚੋਂ ਜਿਹੜਾ ਇਹ ਪਾਣੀ ਹੈ ਕੱਢਿਆ ਜਾ ਰਿਹਾ। ਤੇ ਉੱਥੇ ਹੀ BBMB ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਪਾਣੀ ਹੈ ਉਹ ਛੱਡਿਆ ਜਾਵੇਗਾ ਤੇ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ, ਕੋਈ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਾਣੀ ਦੀ ਲੋੜ ਹੈ, ਜਿਸ ਨੂੰ ਮੁੱਖ ਰੱਖਦਿਆਂ ਇਹ ਹੇਠਲੇ ਪੱਧਰ ਤੇ ਛੱਡਿਆ ਜਾ ਰਿਹਾ। ਉੱਥੇ ਹੀ BBMB ਦੇ ਅਧਿਕਾਰੀ ਨੇ ਜੋ ਉਹ ਕੀ ਕੁਝ ਕਹਿ ਰਹੇ ਨੇ ਇਸ ਸਾਰੇ ਮਸਲੇ ਦੇ ਉੱਤੇ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਇਹ ਦੇਖੋ ਜੀ, ਜਿਹੜਾ ਅਸੀਂ ਪਾਣੀ ਛੱਡ ਰਹੇ ਹਾਂ, ਇਹ ਕੋਈ ਫਲੱਡ ਵਾਟਰ ਨਹੀਂ ਹੈਗਾ। ਇਹ ਨਹੀਂ ਸਾਡੇ ਕੋਲ ਪਾਣੀ ਜ਼ਿਆਦਾ ਤਾਂ ਛੱਡ ਰਹੇ ਹਾਂ, ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਸਾਡੀਆਂ ਜਿਹੜੀਆਂ ਨੰਗਲ ਹਾਈਡਲ ਚੈਨਲ ਅਤੇ ਅਨੰਦਪੁਰ ਸਾਹਿਬ ਹਾਈਡਲ ਹੈ, ਉਹ 23,000 ਪਾਣੀ ਹੀ ਕੈਰੀ ਕਰਦੀਆਂ ਨੇ। ਸੋ ਜੇ ਪਾਣੀ ਦੀ ਡਿਮਾਂਡ ਹੇਠਾਂ ਪੰਜਾਬ, ਹਰਿਆਣਾ, ਰਾਜਸਥਾਨ ਦੀ 23,000 ਤੋਂ ਜ਼ਿਆਦਾ ਵੱਧ ਜਾਂਦੀ ਹੈ ਤਾਂ ਸਾਨੂੰ ਨੰਗਲ ਡੈਮ ਤੋਂ ਡਾਊਨ ਸਟਰੀਮ ਦਰਿਆ 'ਚ ਪਾਣੀ ਛੱਡਣਾ ਪੈਂਦਾ। ਇਹ ਆਏ ਸਾਲ ਹੀ ਛੱਡਦੇ ਹਾਂ। ਇਸ ਟਾਈਮ ਉੱਥੇ ਡਿਮਾਂਡ ਵਧੀ ਹੋਈ ਹੈ ਪਾਣੀ ਦੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਤਾਂ ਅਸੀਂ ਕਰੀਬ 3500 ਪਾਣੀ ਅਸੀਂ ਹੁਣ ਛੱਡਿਆ ਉੱਥੇ ਦਰਿਆ ਦੇ ਵਿੱਚ। ਜੇ ਡਿਮਾਂਡ ਹੋਰ ਵੱਧਦੀ ਹੈ, ਗਰਮੀ ਪੈਂਦੀ ਰਹੀ, ਵੱਧ ਵੀ ਛੱਡਣਾ ਪੈ ਸਕਦਾ ਹੈ। ਔਰ ਜੇ ਮੀਂਹ ਬਾਰਿਸ਼ ਵਗੈਰਾ ਪੈ ਜਾਂਦੀ ਹੈ, ਡਿਮਾਂਡ ਘੱਟ ਜਾਂਦੀ ਹੈ, ਤਾਂ ਅਸੀਂ ਘਟਾ ਵੀ ਦੇਵਾਂਗੇ, ਲੇਕਿਨ ਪੈਨਿਕ ਹੋਣ ਦੀ ਲੋੜ ਨਹੀਂ। ਮੈਕਸੀਮਮ 7-8 ਹਜ਼ਾਰ ਤੱਕ ਜਾ ਸਕਦਾ ਬਹੁਤ ਪਾਣੀ, ਇਹ ਤੋਂ ਜ਼ਿਆਦਾ ਪਾਣੀ ਨਹੀਂ ਜਾਏਗਾ। ਇਸ ਟਾਈਮ ਜਿਹੜਾ ਹੈਗਾ 3500 4000 ਹੈਗਾ, ਇਸ ਤੋਂ ਜ਼ਿਆਦਾ ਨਹੀਂ ਹੈ। ਹਾਂਜੀ, ਇਹ ਅੱਛੀ ਗੱਲ ਹੈ ਸੁਚੇਤ ਰਹਿਣ, ਕਿਉਂਕਿ ਕਈ ਵਾਰ ਬੰਦੇ ਬੱਚੇ ਪੁਰਾਣੇ ਦੇ ਹਿਸਾਬ ਨਾਲ ਵੀ 500 700 ਕਿਊਸਿਕ ਪਾਣੀ ਚੱਲ ਰਿਹਾ, ਵਿੱਚ ਚਲੇ ਜਾਂਦੇ ਨੇ ਦਰਿਆ ਦੇ, ਤਾਂ ਪਾਣੀ ਅੱਗੇ ਉੱਤੇ ਡੂੰਘਾ ਹੁੰਦਾ ਅਤੇ ਉਹ ਖਤਰਾ ਰਹਿੰਦਾ ਕੋਈ ਨਾ ਕੋਈ। ਸੋ ਮੈਂ ਤਾਂ ਇਹੀ ਸਾਰਿਆਂ ਨੂੰ ਐਡਵਾਈਸ ਕਰਾਂਗਾ ਕਿ ਸਾਡਾ ਦੱਸਣ ਦਾ ਪਰਪਜ਼ ਇਹੀ ਹੈ ਵੀ ਆਪਾਂ ਦਰਿਆ ਦੇ ਨੇੜੇ ਨਾ ਜਾਈਏ।
ਕਿਤੇ ਪਾਣੀ ਅਚਾਨਕ ਵੀ ਛੱਡਣਾ ਪੈ ਜਾਂਦਾ ਸਾਨੂੰ, ਕੋਈ ਡਿਮਾਂਡ ਆ ਗਈ, ਅਸੀਂ ਉਸਦਾ ਇੰਟੀਮੇਟ ਕਰਨ ਲੇਟ ਹੋ ਜਾਈਏ। ਵੈਸੇ ਤਾਂ ਅਸੀਂ 24 ਘੰਟੇ ਪਹਿਲਾਂ ਇੰਟੀਮੇਟ ਕਰਦੇ ਹੀ ਕਰਦੇ ਹਾਂ, ਪਰ ਫਿਰ ਵੀ ਕਿਸੇ ਨੂੰ ਉਹਦਾ ਨਾ ਪਤਾ ਲੱਗੇ। ਸੋ ਜਦੋਂ ਤੱਕ ਇਹ ਹੈਗਾ ਟਾਈਮ ਚੱਲ ਰਿਹਾ ਤਾਂ ਅਵਾਇਡ ਹੀ ਕਰਨਾ ਚਾਹੀਦਾ। ਇੱਦਾਂ ਫਿਰ ਕੋਈ ਤੀਕ ਨਹੀਂ, ਫਿਰ ਅਸੀਂ ਲਗਾਤਾਰ ਪਾਣੀ ਛੱਡਾਂਗੇ ਜਿੰਨ ਤੇ ਬਾਰਿਸ਼ ਨਹੀਂ ਪੈਂਦੀ, ਕੋਈ ਚੰਗਾ ਮੀਂਹ ਨਹੀਂ ਪੈਂਦਾ, ਕਿਉਂਕਿ ਹੁਣ ਝੋਨੇ ਦਾ ਸੀਜ਼ਨ ਹੈ, ਹੁਣ ਮੈਕਸੀਮਮ ਡਿਮਾਂਡ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਹਰ ਇੱਕ ਬੰਦਾ ਪਾਣੀ ਮੰਗ ਰਿਹਾ ਔਰ ਜੋਰਾਂ ਦੀ ਡਿਮਾਂਡ ਹੈ। ਸੋ ਇਸ ਕਰਕੇ ਜਿੰਨ ਤੱਕ ਤਗੜੀ ਬਾਰਿਸ਼ ਨਹੀਂ ਪੈਂਦੀ, ਇਹ ਮੈਨੂੰ ਲੱਗਦਾ ਡਿਮਾਂਡ ਰਹੇਗੀ।
ਤੇ ਸਰ, ਭਾਖੜਾ ਡੈਮ ਦਾ ਜਿਹੜਾ ਜਲੰਧਰ ਹੈ, ਬੰਦ ਕਰਕੇ ਕਰਾਉ?
ਨਹੀਂ। ਇਸ ਤਰ੍ਹਾਂ ਕੋਈ 14-15 ਫੁੱਟ ਇਸ ਵਾਰ ਜ਼ਿਆਦਾ ਹੈ ਪਿਛਲੇ ਨਾਲੋਂ, ਕਿਉਂਕਿ ਇਸ ਵਾਰ ਸਨੋਮੈਲਟ ਜ਼ਿਆਦਾ ਹੀ, ਗਰਮੀ ਜ਼ਿਆਦਾ ਪੈ ਰਹੀ ਹੈ, ਸਨੋਮੈਲਟ ਵੀ ਜ਼ਿਆਦਾ ਆਈ ਹੈ। ਪਰ ਕੋਈ ਵੀ ਉਹ ਘਬਰਾਉਣ ਵਾਲੀ ਗੱਲ ਕੋਈ ਨਹੀਂ, 100 ਫੁੱਟ ਨੀਵੇਂ ਹਾਲੇ। ਸੋ 1584 ਲੈਵਲ ਹੈਗਾ, 1680 ਤੱਕ ਅਸੀਂ ਜਾ ਸਕਦੇ ਹਾਂ। ਇਸ ਕੋਈ ਘਬਰਾਉਣ ਦੀ, ਪੈਨਿਕ ਹੋਣ ਦੀ ਲੋੜ ਨਹੀਂ।
ਤੇ ਸਰ, ਇਸ ਵਾਰ ਲੱਗਦਾ ਕਿ ਜਿਹੜਾ ਇਹ ਵਾਟਰ ਲੈਵਲ ਹੈ, ਕਾਫੀ ਉੱਪਰ ਤੱਕ ਜਾਣ ਦੀ ਉਮੀਦ ਕੀਤੀ ਜਾ ਸਕਦੀ ਹੈ?
ਕੁਛ ਨਹੀਂ ਕਹਿ ਸਕਦੇ, ਲਾ ਨੀਨੋ ਇਫੈਕਟ ਐਤਕੀ ਕੰਮ ਕਰ ਰਿਹਾ ਹੈ ਤੇ ਉਹਦੇ 'ਚ ਨਾਰਮਲ ਬਾਰਿਸ਼ ਆਉਂਦੀ ਹੈ। ਸੋ ਨਾਰਮਲ ਬਾਰਿਸ਼ ਆਉਂਦੀ ਹੈ ਤਾਂ ਜ਼ਰੂਰੀ ਨਹੀਂ ਲੈਵਲ ਉੱਥੋਂ ਉੱਚਾ ਜਾਵੇ, ਉਸ ਤੋਂ ਉੱਚਾ ਜਾਵੇ, ਮੇਬੀ 1670 80 ਤੱਕ ਚਲਾ ਜਾਵੇ, 70 ਤੱਕ ਹੀ ਰੁਕ ਜੇ। ਸੋ ਹਲੇ ਕੁਛ ਕਹਿ ਨਹੀਂ ਸਕਦੇ। ਜੋ ਸਾਡੇ ਲੈਵਲ ਚੱਲ ਰਿਹਾ, ਜੋ ਪੈਟਰਨ ਚੱਲ ਰਿਹਾ, ਉਹਦੇ ਹਿਸਾਬ ਨਾਲ ਉਹ ਲੈਵਲ ਨਹੀਂ ਜਾਏਗਾ। ਲੇਕਿਨ ਲਾਸਟ ਟਾਈਮ ਜਿਵੇਂ ਹੋਇਆ ਸੀਗਾ, ਦੋ ਐਪੀਸੋਡ ਬੜੇ ਤਕੜੇ ਹੋਏ ਬਾਰਿਸ਼ ਦੇ, ਬੱਦਲ ਫਟੇ, ਹੋਰ ਕਿਤੇ। ਸੋ ਪਰਮਾਤਮਾ ਕੁਛ ਨਹੀਂ ਪਤਾ ਚੱਲਦਾ ਜੀ, ਪਰ ਅਦਰਵਾਈਜ਼ ਕੋਈ ਘਬਰਾਉਣ ਦੀ ਗੱਲ ਹੈ ਨਹੀਂ ਇਸ ਵਾਰ।
ਤੇ ਸਰ, ਕਿੰਨਾ ਇਨਫਲੋ ਤੇ ਆਊਟਫਲੋ ਕਿੰਨਾ ਕਰ ਰਹੇ ਹੋ?
ਇਸ ਟਾਈਮ ਕੋਈ 21,000 ਦੇ ਕਰੀਬ ਇਨਫਲੋ ਆ ਰਿਹਾ ਹੈ ਤੇ ਅਸੀਂ 26,500 ਆਊਟਫਲੋ ਕਰ ਰਹੇ ਹਾਂ।
ਮਤਲਬ ਆਉਣ ਤੋਂ ਜ਼ਿਆਦਾ?
ਜ਼ਿਆਦਾ ਕਰ ਰਹੇ।
ਅੱਛਾ।
ਸਰ, ਜਿੱਦਾਂ ਤੁਸੀਂ ਦੱਸਿਆ ਵੀ ਝੋਨੇ ਦਾ ਸੀਜ਼ਨ ਸਟਾਰਟ ਹੈ, ਤਾਂ ਪਾਰਟਨਰ ਸਟੇਟ ਦੀ ਜਿਹੜੀ ਪਾਣੀ ਦੀ ਡਿਮਾਂਡ ਹੈ, ਕਿਆ ਬਿਜਲੀ ਦੀ ਡਿਮਾਂਡ ਵੀ ਫਿਰ ਵਧੀ ਹੈ ਜੀ?
ਹਾਂਜੀ, ਬਿਜਲੀ ਡਿਮਾਂਡ ਵਧੀ ਹੈ, ਲੇਕਿਨ ਸਾਡਾ ਜਿਹੜਾ ਇੱਥੇ ਹੈਗਾ ਸਿਸਟਮ ਇਹ ਹੈ ਵੀ ਅਸੀਂ ਇਰੀਗੇਸ਼ਨ ਦੇ ਹਿਸਾਬ ਨਾਲ ਚੱਲਦੇ ਹਾਂ। ਪਾਵਰ ਦੀ ਡਿਮਾਂਡ ਦੇ ਹਿਸਾਬ ਨਾਲ ਅਸੀਂ ਬਿਜਲੀ ਪਾਣੀ ਨਹੀਂ ਛੱਡਦੇ ਜਿੰਨੀ, ਕਿਉਂਕਿ ਪਾਣੀ ਬੜਾ ਹੁਣ ਮੁੱਲ ਹੈ ਤੇ ਇਹਦਾ ਕੋਈ ਆਪਾਂ ਮੁੱਲ ਨਹੀਂ ਕਰ ਸਕਦੇ, ਤੇ ਇਸ ਕਰਕੇ ਸਾਨੂੰ ਇਹਦੀ ਜ਼ਿਆਦਾ ਪ੍ਰੈਸ਼ੀਅਸ ਹੈ, ਤੇ ਇਸ ਕਰਕੇ ਅਸੀਂ ਪਾਣੀ ਵੇਸਟੇਜ ਨਹੀਂ ਕਰਦੇ, ਜਿੰਨੀ ਲੋੜ ਹੈ ਉਨਾ ਹੀ ਛੱਡਦੇ ਹਾਂ।
ਕਿੰਨੀਆਂ ਮਸ਼ੀਨਾਂ ਚੱਲੀਆਂ?
ਹਾਂਜੀ?
ਮਸ਼ੀਨਾਂ ਕਿੰਨੀਆਂ ਚੱਲੀਆਂ?
ਨਹੀਂ, ਮੈਨੂੰ ਨਹੀਂ ਪਤਾ, ਉਹ ਪਾਵਰ ਵਿੰਗ ਵਾਲੇ ਦੱਸਣਗੇ।
ਅੱਛਾ।